ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਆਗੂ bikram majithia, ਜਿਨ੍ਹਾਂ ਦੀ ਲੰਘੇ ਦਿਨੀ Z+ security ਵਾਪਸ ਲਈ ਗਈ, ਉਸ ਤੋਂ ਬਾਅਦ bikram majithia ਦੇਰ ਰਾਤ ਬਿਨਾਂ ਸਿਕਿਉਰਿਟੀ ਦੇ ਘੁੰਮਦੇ ਹੋਏ ਨਜ਼ਰ ਆਏ ਨੇ, ਜਿਸ ਨੂੰ ਲੈ ਕੇ ਹੁਣ ਚਰਚਾਵਾਂ ਵੀ ਸ਼ੁਰੂ ਹੋ ਚੁੱਕੀਆਂ ਨੇ। ਇਸ ਤੋਂ ਪਹਿਲਾਂ bikram majithia ਦੇ ਹੱਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਆਏ। ਸੁਖਬੀਰ ਸਿੰਘ ਬਾਦਲ ਨੇ ਇੱਥੋਂ ਤੱਕ ਕਿ ਇਸ ਮਾਮਲੇ ਵਿੱਚ ਆਪਣਾ ਬਿਆਨ ਵੀ ਜਾਰੀ ਕੀਤਾ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ majithia ਦੀ ਸੁਰੱਖਿਆ ਵਾਪਸ ਲੈਣ ਨਾਲ ਆਮ ਆਦਮੀ ਪਾਰਟੀ ਸਰਕਾਰ ਦੇ ਅਕਾਲੀ ਲੀਡਰਸ਼ਿਪ ਵਿਰੁੱਧ ਖਤਰਨਾਕ ਤੇ ਘਾਤਕ ਮਨਸੂਬਿਆਂ ਦੀ ਪੁਸ਼ਟੀ ਹੁੰਦੀ ਹੈ। ਇਸ ਫੈਸਲੇ ਨੂੰ ਆਪ ਸਰਕਾਰ ਵੱਲੋਂ majithia ਵਿਰੁੱਧ ਸਾਜ਼ਿਸ਼ ਦੀ ਬੋ ਵਜੋਂ ਦੇਖਿਆ ਜਾਣਾ ਚਾਹੀਦਾ ਹੈ। majithia ਦੀ Z+ ਸੁਰੱਖਿਆ ਹਟਾਉਣ ਨੂੰ ਆਪ ਸਰਕਾਰ ਦੀ ਖਤਰਨਾਕ ਅਤੇ ਮਾਰੂ ਸਾਜ਼ਿਸ਼ ਕਰਾਰ ਦਿੱਤਾ ਗਿਆ। ਇਸ ਤੋਂ ਬਾਅਦ bikram majithia ਦਾ ਵੀ ਇੱਕ ਇਸ ਤੋਂ ਪਹਿਲਾਂ ਬਿਆਨ ਆਇਆ ਸੀ, ਜਿਸ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਉਹ ਡਰਦੇ ਨਹੀਂ। bikram majithia ਦਾ ਕਹਿਣਾ ਸੀ ਕਿ ਜੋ ਸਿੱਟਾਂ ਬਣਾਈਆਂ ਉਹਨਾਂ ਦੇ ਨਤੀਜੇ ਨਹੀਂ ਨਿਕਲੇ ਤਾਂ ਮੁੱਖ ਮੰਤਰੀ ਖੁਦ ਸਿੱਟ ਬਣਾ ਕੇ ਮੁਖੀ ਬਣ ਕੇ ਜਾਂਚ ਕਰ ਲੈਣ ਤਾਂ ਵੀ ਕੁਝ ਨਹੀਂ ਮਿਲੇਗਾ। ਤੇ ਇਸੇ ਦੇ ਨਾਲ ਉਹਨਾਂ ਨੇ ਲਗਾਤਾਰ ਕਿਹਾ ਕਿ ਅਕਾਲੀ ਆਗੂਆਂ ਦੇ ਉੱਤੇ ਜੋ ਟਿੱਪਣੀਆਂ ਹੋ ਰਹੀਆਂ ਨੇ, ਜੋ ਉਹਨਾਂ ਨੂੰ ਲੈ ਕੇ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਤੋਂ ਉਹ ਬਿਲਕੁਲ ਵੀ ਡਰਨਗੇ ਨਹੀਂ। bikram majithia ਦਾ ਬਿਆਨ ਵੀ ਸੁਣਾਵਾਂਗੇ ਤੇ ਹੁਣ ਇੱਕ ਜੋ ਵੀਡੀਓ ਤੁਹਾਡੇ ਸਾਹਮਣੇ ਹੈ, ਇਹ ਉਹ ਵੀਡੀਓ ਹੈ ਜੋ bikram majithia ਦੀ Z+ ਸੁਰੱਖਿਆ ਵਾਪਸ ਲਏ ਜਾਣ ਤੋਂ ਬਾਅਦ ਉਹ ਇਕੱਲੇ ਘੁੰਮਦੇ ਹੋਏ ਨਜ਼ਰ ਆਏ ਨੇ।
ਸਤਿ ਸ਼੍ਰੀ ਅਕਾਲ ਜੀ। ਸੋ ਆ ਹੁਣੇ ਇਹ ਖਬਰ ਜਨਤਕ ਹੋ ਗਈ ਹੈ ਔਰ ਕਈ ਨਿਊਜ਼ ਚੈਨਲ ਮੈਨੂੰ ਫੋਨ ਵੀ ਕਰ ਰਹੇ ਆ, ਕਿਉਂਕਿ ਕਈ ਚੈਨਲਾਂ ਨੇ ਚਲਾਇਆ ਕਿ ਮੇਰੀ ਜਿਹੜੀ Z plus security ਜੋ ਸਰਕਾਰ ਨੇ ਲੰਮੇ ਸਮੇਂ ਤੋਂ ਸਰਕਾਰ ਨੇ ਦਿੱਤੀ ਸੀ because of various threat perceptions, ਉਹ ਵਾਪਸ ਲੈ ਲਈ। ਚਲੋ, ਪਹਿਲਾਂ ਤਾਂ ਭਗਵੰਤ ਮਾਨ ਸਾਹਿਬ ਤੁਹਾਡਾ ਸ਼ੁਕਰੀਆ ਦਾ, ਤੁਹਾਨੂੰ ਵਧਾਈ। ਵੈਭਵ ਕੁਮਾਰ ਦੀ ਸਿਕਿਉਰਿਟੀ ਟਾਈਟ ਰੱਖਿਓ, ਜਿਹਦੇ ਤੇ ਇੱਕ ਐਮਪੀ ਨਾਲ ਮਿਸਬਿਹੇਵ ਕਰਨ ਦੇ ਆਰੋਪ ਨੇ। ਵਿਜੇ ਨਾਇਰ ਦੀ ਟਾਈਟ ਰੱਖਿਓ, ਆਪ ਦੀ ਟਾਈਟ ਰੱਖਿਓ ਸਿਕਿਉਰਿਟੀ, ਕਿਉਂਕਿ ਜਦ ਖਾ ਪੀ ਲੈਂਦੇ ਹੋ ਤਾਂ ਤੁਹਾਨੂੰ ਮਦਦ ਦੀ ਲੋੜ ਪੈ ਜਾਂਦੀ ਹੈ। ਆਪ ਦੇ ਸਤਿਕਾਰਯੋਗ ਪਰਿਵਾਰ ਦੀ, ਧਰਮ ਪਤਨੀ ਦੀ, ਭੈਣ ਜੀ ਦੀ, ਭਾਈਆ ਜੀ ਦੀ, ਮਾਤਾ ਜੀ ਸਤੌਜ ਹੋਰਾਂ ਦੀ, ਸਭ ਦੀ ਟਾਈਟ ਰੱਖਿਓ। ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕਿੱਡੇ ਤੁਸੀਂ ਡਿੱਗ ਗਏ ਹੋ ਆਪਦੀ ਪੋਲਿਟਿਕਸ 'ਚ। ਜਦੋਂ ਵੇਖਿਆ ਮਜੀਠੀਏ ਨੂੰ ਕਾਬੂ ਨਹੀਂ ਕਰ ਪਾ ਰਹੇ, ਸਿੱਟਾਂ ਬਦਲਣੀਆਂ, ਇੱਕ ਸਿੱਟ ਬਦਲੀ, ਦੂਜੀ ਬਦਲੀ, ਤੀਜੀ ਬਦਲੀ, ਚੌਥੀ ਬਦਲੀ, ਪੰਜਵੀਂ ਬਦਲਤੀ, ਸਾਰੀਆਂ ਹੀ ਸਿੱਟਾਂ ਬੇਸਿੱਟਾਂ ਨਿਕਲੀਆਂ। ਹੁਣ ਮੈਂ ਫੇਰ ਕਹਿ ਰਿਹਾ ਸਾਧ ਸੰਗਤ ਜੀ, ਪਹਿਲਾਂ ਕਹਿ ਰਿਹਾ ਤੁਹਾਨੂੰ, ਜਿਹੜੀ ਨਵੀਂ ਸਿੱਟ ਬਣੀ ਹੈ ਇਹ ਕੁਇਡ ਪ੍ਰੋ ਕੋ ਹੈ, ਲੈਣ ਦੇਣ ਹੈ। ਮੇਰੀ ਗੱਲ ਯਾਦ ਰੱਖਿਓ, ਕਿਉਂਕਿ ਅਫਸਰ ਹੁਣ ਜੂਨੀਅਰ ਹੋ ਗਏ ਆ।
ਇਹਨਾਂ ਅਫਸਰਾਂ ਨੂੰ ਪੋਸਟਿੰਗਾਂ ਦਿੱਤੀਆਂ ਜਾਣਗੀਆਂ, ਲਾਲਚ ਦਿੱਤੇ ਜਾਣਗੇ ਕਿ ਭਾਈ ਜੋ ਰਿਪੋਰਟ ਅਸੀਂ ਕਹਿੰਦੇ ਉਹ ਪੇਸ਼ ਕਰ ਦਿਓ। ਹਾਂ, ਕਰ ਸਕਦੇ ਆ, ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਮਗਰ ਅਖੀਰ 'ਚ ਯਾਦ ਰੱਖਿਓ ਸਾਧ ਸੰਗਤ ਜੀ, ਜਿਹਦਾ ਸਾਹਿਬ ਡਾਡਾ ਹੁੰਦਾ ਨਾ ਜੀ, ਅਸਲ ਮਾਲਕ, ਅਸਲ ਸਰਕਾਰ ਉਹ ਸੱਚੇ ਪਾਤਸ਼ਾਹ ਦੀ ਹੈ ਔਰ ਉਹਦੀ ਮਿਹਰ ਨਿਗਾਹ ਸਵੱਲੀ ਚਾਹੀਦੀ ਆ, ਉਹਦੀ ਕਿਰਪਾ ਬਖਸ਼ਿਸ਼ ਚਾਹੀਦੀ ਹੈ, ਉਹ ਅੰਗ ਸੰਗ ਸਹਾਈ ਚਾਹੀਦੇ ਆ। ਕੋਈ ਸਾਡੀ ਜਿੱਤ ਨੂੰ, ਸੱਚਾਈ ਨੂੰ ਲੁਕੋ ਨਹੀਂ ਸਕਦਾ, ਨਾ ਕੋਈ ਸਾਨੂੰ ਇਸ ਤਰ੍ਹਾਂ ਹਰਾ ਸਕਦਾ।